ਇਹ ਤਸਵੀਰ 23 ਸਾਲ ਦੇ ਸ਼ੁਭਕਰਨ ਸਿੰਘ ਦੀ ਹੈ, ਜਿਸ ਦੀ ਮੌਤ ਹੋ ਗਈ ਹੈ। ਖਨੌਰੀ ਦੇ ਵਿੱਚ ਅੱਜ ਉਸਨੇ ਆਖਰੀ ਸਾਹ ਲਏ ਨੇ। ਦੱਸਦੀ ਹੈ ਕਿ ਉਹ ਆਪਣੇ ਘਰ ਦਾ ਇਕੱਲਾ ਪੁੱਤ ਸੀ ਅਤੇ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ।
2-2.5 ਕਿੱਲੇ ਹੈ ਜੀ ਵਾਹਣ ਦੇ। ਅਸਲ ਤਾਂ ਜੀ ਜਿਹਨੇ ਉਹਦੇ ਕੁਛ ਮਾਰਿਆ, ਉਹ 'ਤੇ ਕੋਈ ਕਾਰਵਾਈ ਹੋਵੇ ਨਾਲੇ। ਬਾਕੀ ਜਿਹੜਾ ਕਰਜ਼ਾ ਕੋਈ ਮਾਫ ਹੋਵੇ। ਮੈਨੂੰ ਤਾਂ ਹੋਰ ਕੁਛ ਨਹੀਂ ਔੜਦਾ ਜੀ। ਤਿੰਨ ਸੀਗੇ ਜੀ, ਤਿੰਨ ਸੀ। ਘਰ ਦਾ ਹੀ ਕੰਮ ਕਰਦਾ ਸੀ ਜੀ, ਖੇਤੀਬਾੜੀ। ਉਹੀ ਸਾਡੇ ਘਰ ਆ ਕੰਮ ਕਰਨ ਵਾਲਾ ਸੀ ਬਸ।
ਬੜੇ ਦੁੱਖ ਦੀ ਗੱਲ ਹੈ ਯਾਰ ਵੀ ਸਾਡੇ ਨੌਜਵਾਨ ਬੱਚੇ ਆ ਜਿਹੜੇ, ਉਹ ਮਤਲਬ ਆਪਦੀਆਂ ਹੱਕੀ ਮੰਗਾਂ ਲੈਣ ਲਈ ਜਾਂਦੇ ਨੇ ਤੇ ਕਿਉਂਕਿ ਪਰਿਵਾਰ ਹੈ ਜਿਹੜਾ ਉਹ ਅਤੀ ਟੁੱਟ ਚੁੱਕਿਆ ਹੈ। ਪਹਿਲਾਂ ਵੀ ਆਰਥਿਕ ਤੌਰ ਤੇ ਪਰਿਵਾਰ ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਬੱਚੇ ਦੇ ਦੋ ਭੈਣਾਂ ਹੈ, ਇੱਕ ਵੱਡੀ ਭੈਣ ਇਹਨੇ ਪਿੱਛੇ ਜੇ ਜ਼ਮੀਨ ਵੇਚ ਕੇ ਵਿਆਹੀ ਹੈ ਤੇ ਇੱਕ ਛੋਟੀ ਭੈਣ ਅਨਮੈਰਿਡ ਹੈ ਜੇ, ਆਪ ਮੈਂ ਅਨਮੈਰਿਡ ਸੀ। ਮਾਂ ਹੈ ਨਹੀਂ ਵਿਚਾਰੇ ਦੇ, ਪਿਤਾ ਜਿਹੜਾ ਉਹ ਬਹੁਤਾ ਮਤਲਬ ਸਿੱਧਾ ਜਿਹਾ ਹੈ ਤੇ ਉਹ ਇੱਕ ਵੈਨ ਤੇ, ਸਕੂਲ ਵੈਨ ਤੇ ਕਨੈਕਟਰੀ ਕਰਦਾ, ਜਿਹੜੇ ਬੱਚੇ ਲਾਹੁਣੇ ਜਾਂ ਚੜਾਉਣੇ ਹੁੰਦੇ ਨੇ, ਡਰਾਈਵਰ ਵੀ ਨਹੀਂ। ਤੇ ਇਹਨਾਂ ਦਾਦੀ ਵਿਚਾਰੀ ਇਹਨਾਂ ਦਾ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਇੱਕੋ ਇੱਕ ਸਹਾਰਾ ਪਰਿਵਾਰ ਦਾ।